ਕੀ ਮੇਰਾ
ਆ ਹਾਏ ਨੀ ਨਖੱਤੀਏ, ਇੱਥੇ ਬੈਠੀ ਆ ਹੈ, ਉਹਦੇ ਤੇ ਸਾਰਾ ਆਟਾ ਮੱਖੀਆਂ ਖਾ ਗਈਆਂ ਹੈ, ਤੇ ਮੈਂ ਇੱਥੇ ਆ ਕੇ ਤੂੰ ਬੈਠੀ ਹੋਈ ਆ।
ਕੀ ਹੋ ਗਿਆ ਮੰਮੀ ਜੀ? ਮੈਂ ਚੱਲਣ ਲੱਗੀ ਗੁੰਨਣੀ ਦਹੀਂ।
ਚੱਲਣ ਲੱਗੀ, ਸਵਾਹ ਚੱਲਣ ਲੱਗੀ ਹੈ, ਹੈ ਤਾਂ ਸਾਰਾ ਆਟਾ ਤੇ ਮੱਖੀਆਂ ਤੇ ਬਹਿ ਬਹਿ ਸਾਨੂੰ ਰੋਜ਼ ਤਾਂ ਤੂੰ ਗੰਦ ਖਵਾਉਣੀ ਨੀ ਨਖੱਤੇ, ਗੰਦ ਖਵਾਉਣੀ ਰੋਜ਼ ਤੂੰ ਸਾਨੂੰ ਹੈ। ਆਟਾ ਗੁੰਨ ਕੇ ਤੇ ਇੱਥੇ ਤੂੰ ਮੰਜੇ ਤੇ ਆਣ ਕੇ ਬੈਠ, ਸਾਨੂੰ ਗੰਦ ਗੰਦ ਖਵਾਉਣੀ ਹੈ। ਕਿੰਨਾ ਕੁ ਰੋਜ਼ ਦਾ ਸਾਨੂੰ ਗੰਦ ਖਵਾਉਣੀ? ਆਟਾ ਉੱਥੇ ਛੱਡ ਕੇ ਇੱਥੇ ਕਿਹੜੀ ਮਾਂ ਨੂੰ ਰੋਂਦਾ ਹੀ ਬੈਠੀ?
ਆ
ਦੱਸ ਪਹਿਲਾਂ ਮੈਨੂੰ।
ਲੱਗੀ ਮੰਮੀ, ਮੈਂ ਗੁੰਨ ਦਿੰਦੀ ਆ।
ਕਿੱਥੇ ਤੂੰ ਲੱਗੀ ਹੈ? ਤੂੰ ਤਾਂ ਸਗੋਂ ਸਾਨੂੰ ਦੁਖੀ ਕਰ ਦਿੱਤਾ ਫੜ ਕੇ। ਅੱਜ ਤੇ ਤੈਨੂੰ ਮੈਂ ਛੱਡਣਾ ਹੀ ਨਹੀਂਗਾ, ਅੱਜ ਤੇ ਮੈਂ ਤੈਨੂੰ ਛੱਡਣਾ ਹੀ ਨਹੀਂ, ਛੱਡਣਾ ਹੀ ਨਹੀਂ ਮੈਂ ਤੈਨੂੰ ਅੱਜ ਹੈ। ਤੇ ਤੂੰ ਬੰਦਾ ਬਣ ਜਾਏਗੀ ਤੂੰ ਹੈ। ਦੱਸ ਕੀ ਸਾਨੂੰ ਰੋਜ਼ ਦਾ ਤੂੰ ਗੰਦ ਖਵਾਉਣੀ ਹੈ?
ਨਹੀਂ ਮੰਮੀ ਜੀ, ਮੈਂ ਕਰ ਦਿੰਦੀ, ਮੈਂ ਸਾਰਾ ਕੰਮ ਕਰ ਦਿੰਦੀ।
ਸਵਾਹ ਕਰਦੇ ਨਹੀਂ। ਮੈਂ ਕਿਹਾ ਸਗੋਂ ਆਨੀ ਹੈ ਵੀ ਤੈਨੂੰ ਨਾ ਤੇਰੇ ਤੇ ਹੱਥ ਚੁੱਕਣਾ ਪਵੇ, ਪਰ ਤੂੰ ਤੇ ਤੂੰ ਤਾਂ ਜਾਨ ਖਾ ਲਈ ਜਾਨ। ਕਿੱਥੇ ਨੇਸ਼ਰੀ ਸਾਡੇ ਪੱਲੇ ਪਈ ਸੀ।
ਮੰਮੀ ਜੀ ਛੱਡ ਦੋ, ਮੈਂ ਕਰ ਦਿੰਦੀ, ਸਾਰਾ ਕੰਮ ਕਰ ਦਿੰਦੀ।
ਚੱਲ ਫੜ ਕੇ ਆਟਾ ਗੁੰਨ ਚੱਜ ਨਾਲ।
ਮੈਂ ਸਾਰਾ ਕਰ
ਲਿਬੜੇ ਹੱਥ ਲਈ ਫਿਰਦੀ, ਲਿਬੜੇ ਹੱਥ ਲਈ ਫਿਰਦੀ।
ਸਾਰਾ ਕਰ ਦਿੰਦੀ ਆਪੇ ਆਪੇ ਪਾਣੀ ਮੰਗਣ ਲੱਗ ਪੈਂਦੇ, ਪਹਿਲਾਂ ਲੱਤ ਮਾਰ। ਹਾਂ ਪਰੇ ਹੋ ਤੁਸੀਂ।
ਤਾਈ ਜੀ, ਕੀ ਹੋਇਆ ਹੈ?
ਕੁਛ ਨਹੀਂ ਹੋਇਆ ਪੁੱਤ, ਮੈਂ ਤਾਂ ਆਪਣੇ ਕਰਮਾਂ ਨੂੰ ਰੋਂਦੀ ਹਾਂ। ਤੁਸੀਂ ਜਾਓ ਖੇਡੋ। ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਕੀ ਹੋਇਆ ਹੈਂ। ਮੈਨੂੰ ਕੋਈ ਗੱਲ ਕਰਦੇ ਹੋਵੇ ਤੁਹਾਨੂੰ ਮੈਂ ਦੱਸਾਂ। ਵਿੱਚੇ ਪਾਣੀ ਮੰਗਣ ਲੱਗ ਪੈਂਦੀ, ਕਦੀ ਕੁਛ ਕਰਨ ਲੱਗ ਪੈਂਦੀ। ਮੈਂ ਤੈਨੂੰ ਹੱਦ ਕਰਤੀ।
ਲੈ ਚੰਗੀਆਂ ਭਲੀਆਂ ਹੈਗੀ ਹੈ ਤੇ ਸਬਜ਼ੀ ਮੈਨੂੰ ਫੜਾ ਦਿੱਤੀ, ਭਾਵੇਂ ਕਾਣੀ ਹੋਵੇ ਭਾਵੇਂ ਜੋ ਮਰਜ਼ੀ ਹੋਵੇ। ਐਨਕ ਮੈਨੂੰ ਲੱਭਣ ਨਹੀਂ ਦਈ ਤੇ ਮੈਨੂੰ ਤੇ ਕੱਖ ਵੀ ਨਹੀਂ ਦਿਸਣ ਡਿਆ ਤੇ ਕੀ ਧਰਾਂ ਤੇ ਕੀ ਨਾ ਚੀਰਾਂ ਹੈਂ। ਇਹਨਾਂ ਨੇ ਤੇ ਆਪੇ ਫਿਰ ਕੀੜੇ ਕੂੜੇ ਖਾ ਲੈਣੀ ਆ ਕਿ ਮੈਂ ਕੀ ਕਰਾਂ। ਕਿੱਡਾ ਸਿਆਪੇ ਨੂੰ ਜਾਨ ਫੜੀ। ਹਜੇ ਕੱਲ੍ਹ ਇਹਨੂੰ ਇੰਨੇ ਛਿੱਤਰ ਫਿਰੇ, ਪਰ ਇਹਨੂੰ ਬੇਸ਼ਰਮ ਨੂੰ ਨਹੀਂ ਲੱਗਦੀ। ਹੁਣ ਫੇਰ ਪਤਾ ਨਹੀਂ ਕਿੱਥੇ ਉੱਜੜੀ ਕਿੱਥੇ ਨਹੀਂ ਉੱਜੜੀ। ਕੰਮ ਦਾ ਤੈਨੂੰ ਮਾਸਾ ਫਿਕਰ ਨਹੀਂ ਹੈਗਾ। ਸਬਜ਼ੀ ਵੀ ਮੈਨੂੰ ਫੜਾਤੀ ਧਰਨ ਨੂੰ। ਮੈਂ ਫੇਰ ਵੀ ਆਖ ਦਿੰਦੀ ਚੱਲ ਲਿਆ ਚੀਰ ਦਿੰਨੀ, ਪਰ ਛਿੱਤਰ ਖਾ ਕੇ ਤੇ ਫੇਰ ਹੀ ਖਲੋਂਦੀ।
ਓ ਹਾਏ ਮੰਮੀ ਜੀ, ਸਬਜ਼ੀ ਤੁਸੀਂ ਚੀਰਨ ਦੇ ਆ?
ਤੇ ਹੋਰ ਕੀ ਕਰਾਂ, ਮੈਂ ਇੱਥੇ ਪਈ ਤੇ ਮੈਂ ਚੀਰ ਦਿੱਤੀ, ਗੋਡੇ ਗੋਡੇ ਮੱਖੀਆਂ ਪੈਣ ਡਈਆਂ।
ਲਿਆ ਲਿਆ ਮੈਂ ਚੀਰ ਦਿੰਨੀ ਆ, ਲਿਆ ਮੈਂ ਚੀਰਦਾ।
ਨਹੀਂ ਨਹੀਂ, ਮੈਂ ਚੀਰਨ ਨੂੰ, ਤੂੰ ਨਹੀਂ ਚੀਰਨੀਆਂ। ਉਹ ਕਿੱਥੇ ਗਈ ਦੂਜੀ? ਉਹ ਚੀਰੇ ਸ- ਮਰੇ।
ਲਿਆ ਮੈਂ ਚੀਰ ਦਿੰਨੀ ਆ, ਤੁਸੀਂ ਦੱਸ ਕਿਉਂ ਜੀ ਲੋਕੀ ਆਖਣਗੇ ਦੋ ਦੋ ਨੌਵਾਂ ਤੇ ਆਪੇ ਸਬਜ਼ੀ ਚੀਰਦੀਆਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਚੀਰ ਦੂੰਗੀ, ਤੂੰ ਨਹੀਂ ਕਰਨਾ, ਆਪੇ ਉਹ ਕਰੂਗੀ।
ਤੇ ਉਹ ਉਹ ਕਿੱਥੇ ਗਈ?
ਮੈਨੂੰ ਕੀ ਪਤਾ ਕਿੱਥੇ ਨਿਕਲੀ ਆ ਉਹ। ਮੈਂ ਤਾਂ ਕਦੇ ਦੀਆਂ ਉਹਨੂੰ ਸਗਾਤ ਨੂੰ ਆਵਾਜ਼ਾਂ ਮਾਰਦੀ ਤੇ ਆਵਾਜ਼ ਨਹੀਂ ਦਿੰਦੀ।
ਓ ਹਾਏ, ਉਧਰ ਵੇਖੋ, ਉਧਰ ਬਾਥਰੂਮ ਚ ਨਹਾਉਣ ਵੜੀ ਹੈ।
ਲੈ
ਸਵੇਰੇ ਵੀ ਨਹਾਤੀ, ਹੁਣ ਫੇਰ ਨਹਾਉਣ ਵੜ ਗਈ। ਇਹਦਾ ਸਾਰੀ ਦਿਨ ਨਹਾਉਣ ਹੀ ਨਹੀਂ ਮੁੱਕਦਾ।
ਨਹੀਂ, ਸਾਬਣ ਇਹਦੀ ਪਿੱਛੋਂ ਮਾਂ ਦੇ ਕੇ ਗਈ ਕਿ ਇਹਦਾ ਪਿਓ ਦੇ ਕੇ ਗਿਆ ਤੇ ਭਰਾ ਦੇ ਕੇ ਗਿਆ? ਇੰਨਾ ਸਾਬਣ ਖੋਰਦੀ ਰਹਿੰਦੀ। ਇਹਦੇ ਪਿੰਡੇ ਨੂੰ ਕੀ ਉੱਲੀ ਲੱਗੀ?
ਹਾਂ, ਨਾਲੇ ਨਾ ਇੱਕ ਗਾਚੀ ਲਾਉਂਦੀ ਸਵੇਰੇ, ਸ਼ਾਮਾਂ ਹੀ ਕੱਢਦੀ, ਅਗਲਾ ਦਿਨ ਤੇ ਫੇਰ ਨਵੀਂ ਕੱਢ ਲੈਂਦੀ।
ਇਹਨੂੰ ਨਿਕਲ ਲੈਣ ਦੇ ਬਾਹਰ, ਇਹਨੂੰ ਮੈਂ ਦੱਸਦੀ ਆ। ਕੋਈ ਨਹੀਂ, ਇਹਨੂੰ ਮੈਂ ਗਾਚੀਆਂ ਲਵਾਉਣੀ ਸਾਬਣ ਦੀਆਂ, ਜਿਹੜੀ ਇਹ ਪਿੱਛੋਂ ਗਾਚੀਆਂ ਹੀ ਲਾਉਂਦੀ ਆਈ ਹੈ।
ਤੇ ਆ
ਆ ਫੜ ਸਬਜ਼ੀ ਪ੍ਰੀਤ, ਅੰਦਰ ਰੱਖਿਆ।
ਚੀਰ ਲਈ ਸਾਰੀ?
ਆਹੋ, ਚੀਰ ਦਿੱਤੀ। ਹੁਣ ਮੈਨੂੰ ਨਹੀਂ ਪਤਾ, ਕੀੜਾ ਕੂੜਾ ਵੇਖ ਲਿਆ, ਮੇਰੀ ਤੇ ਨਿਗਾਹ ਨਹੀਂ ਅੱਗੇ ਕੰਮ ਕਰਦੀ ਕਿੱਦਾਂ ਸਾਫ਼ ਆ ਕਿ ਕਿਵੇਂ ਆ, ਫਿਰ ਨਾ ਆਖਿਓ।
ਅੱਛਾ, ਉਹਨੇ ਕਿਹੜਾ ਵੇਖਣਾ ਵਾ, ਉਹਨੇ ਵੀ ਉਦਾਂ ਹੀ ਧਰ ਦੇਣੀ ਕੀੜਿਆਂ ਵਾਲੀ।
ਆਹੋ ਜਾ ਵੇਖਿਆ, ਨਾਲੇ ਛਿੱਲਾ ਰੱਖ ਕੇ ਆ ਜਾ, ਤੋ ਤੂੰ ਖੁਰਲੀ ਅੱਗੇ ਸੁੱਟਿਆ।
ਲੈ ਮੰਮੀ ਜੀ, ਮੈਂ ਤਾਂ ਆਖਿਆ ਗਰਮੀ ਬੜੀ ਸੀ, ਉਹਨੂੰ ਘਾਲ ਦਿੰਦੇ।
ਚੱਲ ਕੋਈ ਨਹੀਂ, ਪਈਆਂ ਰਹਿਣ ਦੇ ਫਿਰ, ਉਹ ਚੀਜ਼ ਚਿਮ ਕਰ ਸੁੱਟ ਆਊਗੀ ਖੁਰਲੀ ਅੱਗੇ।
ਹਾਂ, ਤੇ ਨਾਲੇ ਨਾ ਮੇਰੀ ਗੱਲ ਸੁਣੋ, ਅੱਜ ਤੇ ਕੁਛ ਵੀ ਬਣਾਇਆ ਵੀ ਨਹੀਂ ਸਬਜ਼ੀ ਸਬਜ਼ੀ ਕੁਛ ਵੀ ਨਹੀਂ, ਰਸੋਈ 'ਚ ਵੀ ਭਾਂਡੇ ਪਏ ਕੋੜੇ ਕੋੜੇ, ਫਿਰ ਮਾਂਜਣ ਤਾਂ ਨਹਾਉਣ ਵੜ ਗਈ, ਕਿਤੇ ਜਾਣਾ ਤੇ ਨਹੀਂ, ਤਿਆਰੀ ਤਿਊਰੀ ਤੇ ਨਹੀਂ ਕਿਤੇ ਉਹਦੀ?
ਜਾਣਾ ਕਿੱਥੇ ਨੇ? ਮੇਰੇ ਪੁੱਛੇ ਤੋਂ ਬਿਨਾਂ ਕਿੱਥੇ ਚੱਲ ਜੂਗੀ? ਮੈਨੂੰ ਪੁੱਛੂਗੀ ਤੇ ਫੇਰ ਹੀ ਕਿਸੇ ਬੰਨੇ ਜਾਊਗੀ। ਇਹਨੂੰ ਮੈਂ ਤੋਰਦੀ, ਕੰਮ ਇਹਦੇ ਪਿਓ ਨੇ ਕਰਨੇ ਇੱਥੇ।
ਮੈਨੂੰ ਤੇ ਲੱਗਦਾ ਤਿਆਰ ਹੀ ਆ, ਫੋਨ ਤੇ ਲੱਗੀ ਸੀ, ਘੰਟਾ ਹੋ ਗਿਆ ਫੋਨ ਤੇ ਲੱਗੀ ਰਹੀ, ਮਿੜ ਕੇ ਉੱਠ ਕੇ ਫੜ ਕੇ ਕੱਪੜੇ ਤੇ ਬਾਥਰੂਮ 'ਚ ਵੜ ਗਈ ਆ।
ਕੋਈ ਗੱਲ ਨਹੀਂ, ਇੱਥੋਂ ਘਰੋਂ ਹੀ ਜਾਣਾ, ਜੇ ਮੈਂ ਲੱਤਾਂ ਨਾ ਵੱਢੀਆਂ ਤੇ ਤਾਂ ਆਖੀ। ਤੂੰ ਕਾਹਤੋਂ ਟੈਨਸ਼ਨ ਲੈਨੀ? ਤੂੰ ਜਾ ਸਬਜ਼ੀ ਰੱਖ ਜਾ ਕੇ।
ਹਾਂ ਠੀਕ ਆ, ਚੱਲ ਫਿਰ ਜਾਣ ਨਾ ਦਿਓ ਚੰਗਾ, ਤੁਹਾਨੂੰ ਪਤਾ ਮੇਰੇ ਤੋਂ ਕੰਮ ਨਹੀਂ ਹੁੰਦਾ ਇੰਨਾ, ਨਾ ਮੈਂ ਕਦੀ ਕੀਤਾ ਹੀ ਆ।
ਨਹੀਂ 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 ਨਹੀਂ, ਮੈਂ ਕਿਤੇ ਨਹੀਂ ਜਾਂਦੀ, ਇਹਨੇ ਕਿੱਥੇ ਜਾਣਾ ਵਾ। ਫੋਨ ਤੇ ਕਿਹਦੇ ਨਾਲ ਲੱਗੀ ਰਹੀ? ਕਿਤੇ ਮਾਂ ਦਾ ਫੋਨ ਤੇ ਨਹੀਂ ਆਉਂਦਾ ਰਿਹਾ? ਇੱਕ ਤੇ ਉਹ ਇਹਨੂੰ ਪੁੱਠੀਆਂ ਭਿੜਤੀਆਂ ਪੜਾਉਂਦੀ ਰਹਿੰਦੀ ਇਹਦੀ ਮਾਂ। ਕੋਈ ਨਹੀਂ, ਆਉਣ ਨਿਕਲਣ ਦੇ ਬਾਹਰ ਮੈਂ ਫੇਰ ਦੱਸਦੀ ਇਹਨੂੰ ਚੰਗੀ ਤਰ੍ਹਾਂ ਹੀ ਬਣਦਾ ਕੀ ਆ। ਇਹਦੇ ਹੱਡ ਜਿਹੜੇ ਕੱਲ ਆ ਨਾ, ਕੱਲ ਰਹਿ ਗਈ ਹੋਣੀ ਕੋਈ ਕਸਰ, ਹੁਣ ਪੂਰੀ ਕਰ ਦਿੰਦੀ ਕੋਈ ਨੀ।
ਮੈਂ ਤੇ ਜਾਵਾਂ ਨਾ ਸੇਕ ਦਿੰਦੀ ਨਾਲੇ ਰੋਟੀ ਦਾ, ਬਾਂਹ ਦੀ ਦੁਖਣ ਡਈ ਏ।
ਇੱਧਰ ਆ, ਇੱਧਰ ਕਿੱਧਰ ਤੁਰੀ, ਇੱਧਰ ਕਿੱਧਰ ਤੁਰੀ ਜਾਂਦੀ? ਕਿਹੜੀ ਤੈਨੂੰ ਉੱਲੀ ਲੱਗ ਗਈ? ਹਜੇ ਤਾਂ ਸਵੇਰੇ ਨਹਾਤੀ ਮਰੀ ਆ, ਹਜੇ ਤਾਂ ਸਵੇਰੇ ਨਹਾਤੀ ਆ ਤੇ ਹੁਣ ਕਿਹੜੀ ਤੈਨੂੰ ਉੱਲੀ ਲੱਗ ਗਈ ਫੇਰ ਨਹਾਈ ਜਾਨੀ ਆ? ਸਾਬਣ ਤੇਰੀ ਮਾਂ ਦੇ ਕੇ ਜਾਂਦੀ ਆ ਜਿਹੜੇ ਇੱਥੇ ਖੋਰੀ ਜਾਂਦੀ ਤੇ ਲਾਈ ਜਾਂਦੀ ਆ।
ਮੰਮੀ, ਸਾਬਣ ਤੇ ਹੈਗਾ ਨਹੀਂ ਬਾਥਰੂਮ 'ਚ, ਮੈਂ ਤੇ ਕੱਲਾ ਪਾਣੀ ਪਾ ਕੇ ਆਈ ਆ।
ਪਾਣੀ ਪਾ ਕੇ ਆਈ, ਲੱਗਦਾ ਤੇਰੀ ਕੱਲ ਕੋ ਕਸਰ ਰਹਿ ਗਈ ਸੀ ਜਿਹੜੀ ਅੱਜ ਕੱਢਣ ਵਾਲੀ ਆ, ਹੈਨਾ?
ਨਾ ਮੰਮੀ, ਹੁਣ ਨਾ ਮਾਰੇ, ਮੈਨੂੰ ਤਾਂ ਕੱਲ ਦੇ ਹੀ ਹੱਥ ਬੜੇ ਦੁਖਦੇ।
ਕੋਈ ਨੀ, ਤੇਰੇ ਜਿਹੜੇ ਹੱਡ ਦੁਖਦੇ ਤੇਰੇ ਜਿਹੜੇ ਨਾ ਨਾ ਕਿਤੇ ਕੰਮ ਕਿੰਨੇ ਕਰਨੇ, ਪੱਠਾ ਦਿੱਤਾ ਕਿੰਨੇ ਪਾਉਣਾ ਵਾ ਹੈ?
ਹੁਣ ਪਾ ਕੇ ਆਈ ਮੰਮੀ, ਸਾਰੀ ਤੂੜੀ ਪੈ ਗਈ, ਪੈਰ ਲਿਬੜ ਗਏ ਕੱਪੜੇ, ਮੈਂ ਪਾਣੀ ਪਾਇਆ ਕਰਕੇ।
ਸਬਜ਼ੀ ਤੇ ਉਹ ਪਈ ਸਾਰੀ ਧਰਨ ਵਾਲੀ ਹਜੇ। ਚੱਲ ਭਾਂਡੇ ਮਾਂ ਚੱਲ, ਰਸੋਈ ਭਾਂਡਿਆਂ ਨਾ ਭਰੀ ਪਈ ਤੇ ਕਿਤੇ ਟਸ਼ਨ ਕਰਦੀ ਫਿਰਦੀ ਐ। ਅਰੇ ਕਿੱਡਾ ਗੰਦਾ ਤੌਲੀਆ ਇੱਥੇ ਤਾਂ ਆਪੇ ਸੁੱਕਣੇ ਪਾਉਂਦੀ ਮਰਦੀ ਰਹੂਗੀ। ਹੁਣ ਤੇਰੀ ਜਿਹੋ ਜਿਹੀ ਮੁਸ਼ਕੀ ਆਪ ਉਹੋ ਜਿਹੇ ਮੁਸ਼ਕਿਆ ਤੌਲੀਆ ਲੈ ਇਹਨੂੰ ਮੈਂ ਸੂਤਰ ਕਰਾਂ ਇੱਕ। ਕੀ ਵੇਖਣ ਡਈ ਆ? ਇਹਨੂੰ ਧਰ ਲਾ ਸਬਜ਼ੀ ਨੂੰ। ਨਾਲੇ ਆ ਕੀ ਬਣਾਇਆ ਈ?
ਮੰਮੀ ਆ
ਆ ਕਿਹਨੇ ਬਣਾਈਆਂ ਤੇ ਮੈਨੂੰ ਨੀ ਦਿੱਤੀਆਂ? ਕਿਉਂ ਮੈਨੂੰ ਲੜਦੀਆਂ ਵਾ? ਜ਼ਹਿਰ ਵਾ ਇਹ ਮੇਰੇ ਵਾਸਤੇ?
ਮੈਂ ਨਹੀਂ ਬਣਾਈਆਂ ਮੰਮੀ, ਦੀਦੀ ਨੇ ਬਣਾਈਆਂ ਨੇ, ਪ੍ਰੀਤ ਨੇ, ਮੈਂ ਨਹੀਂ ਬਣਾਈਆਂ।
ਤੂੰ ਨਾ ਪ੍ਰੀਤ ਦਾ ਨਾਂ ਲੈਣਾ ਛੱਡ ਦਿਆ ਕਰ, ਤੈਨੂੰ ਮੈਂ ਦੱਸਾਂ। ਪ੍ਰੀਤ ਪ੍ਰੀਤ ਨਾ ਕਰੀ ਜਾਇਆ ਕਰ, ਹਰੇਕ ਗੱਲ 'ਚ ਪ੍ਰੀਤ, ਹਰੇਕ ਗੱਲ 'ਚ ਪ੍ਰੀਤ। ਪ੍ਰੀਤ ਦਾ ਨਾਂ ਨਾ ਲਿਆ ਕਰ, ਤੂੰ ਚਸਕੇ ਬਥੇਰੇ ਲਾਉਂਦੀ, ਮੈਨੂੰ ਪਤਾ ਵਾ।
ਨਹੀਂ ਲੈਂਦੀ ਮੰਮੀ।
ਚੱਲ ਇੱਥੇ ਸਬਜ਼ੀ ਧਰ, ਉਹ ਸਾਰੀ ਮੈਂ ਚੀਰੀ ਪਹਿਲਾਂ ਉਹ ਪਈ ਰਹੀ ਆ। ਚੱਜ ਦਾ ਕਰਨੀ, ਰਾਤੀ ਤੇਰੀ ਕਿਸੇ ਕੰਮ ਦੀ ਸਬਜ਼ੀ ਨਹੀਂ ਸੀ ਬਣੀ, ਜੇ ਅੱਜ ਮਾੜੀ ਬਣੀ ਤਾਂ ਸਿਰ ਦੇ ਵਿੱਚ ਤੱਤੀ ਤੱਤੀ ਡੋਲੂੰਗੀ।
ਵੇਖੋ ਮੰਮੀ, ਸਬਜ਼ੀ ਕਰੋ।
ਖਾ ਹੀ ਲਿਆ ਇਹਨੇ।
ਆ ਕੀ ਤੋੜਤਾ ਤੋੜਤਾ? ਹਾਂ, ਨਹੀਂ ਖੱਟ ਕੇ ਪਲੇਟ ਤੋੜਤੀ ਤੇ ਤੇਰੇ ਪਿਓ ਨੇ ਲਵਾ ਕੇ ਦੇਣੀ, ਤੇ ਤੇਰੇ ਪਿਓ ਨੇ ਲਵਾ ਕੇ ਦੇਣੀ। ਸਾਰੀ ਪਲੇਟ ਨੂੰ ਅੱਗ ਲਾ ਦਿੱਤੀ ਆ, ਤੇਰੇ ਪਿਓ ਨੇ ਲਵਾ ਕੇ ਦੇਣੀ ਸਾਨੂੰ ਹੈ?
ਨਹੀਂ ਮੰਮੀ, ਨਹੀਂ
ਤੇ ਪਲੇਟਾਂ ਤੂੰ ਵੇਖੀਆਂ ਤਾਂ ਫੇਰ ਹੀ ਆ। ਉੱਠ ਜਾ ਇੱਥੋਂ, ਉੱਠ ਜਾ, ਮਾਰ ਦੂੰਗੀ ਤੈਨੂੰ ਫੜ ਕੇ ਮੈਂ।
ਕੱਲ ਤੇ
ਸਾਰੀ ਪਲੇਟ ਨੂੰ ਅੱਗ ਲਾ ਕੇ ਸੁੱਟ ਦਿੱਤੀ ਹੈ। ਜੀ ਤੇ ਪਤਾ ਮਾਰ ਦਵਾਂ ਫੜ ਕੇ ਇਹਨੂੰ ਮੈਂ। ਕਿੱਥੇ ਮੇਰੇ ਕਰਮਾਂ 'ਚ ਸੁਗਾਤ ਰੱਖੀ ਸੀ।
ਕੀ ਕਰਾਂ ਰੱਬਾ ਮੈਂ? ਮੈਂ ਤੇ ਪਹਿਲਾਂ ਹੀ ਕੱਲ੍ਹ ਦੇ ਦੁੱਖ ਦਾ ਏਡੀ ਜ਼ੋਰ ਨਾਲ ਹੱਥ ਬਾਂਹ ਘੁੱਟ ਦਿੰਦੀ ਮੰਮੀ ਇਹਨੇ ਮਾਰਦੀ। ਮੈਂ ਤਾਂ ਸਾਰੇ ਨਾਲ ਉਹ ਟੀਕਾ ਲਵਾ ਕੇ ਆਖਿਆ, ਜਿਹਨੇ ਟੀਕਾ ਕਿੱਥੋਂ ਲਵਾ ਕੇ ਦੇਣਾ? ਮੈਂ ਕਹਿੰਦੀ ਡਾਕਟਰ ਨੂੰ ਆਖਾਂ, ਟੀਕਾ ਲਵਾ ਦੇ ਮੈਨੂੰ। ਕਿੱਥੋਂ ਟੀਕਾ ਲਵਾ ਕੇ ਦੇਣਾ ਮੈਂ? ਹੁਣ ਸਬਜ਼ੀ ਸਵਾਦ ਕਿੱਦਾਂ ਬਣਾਵਾਂ? ਐਡੇ ਐਡੇ ਮੋਟੇ ਤੇ ਗੰਢੇ ਚੀਰਤੇ ਆ। ਦੱਸ ਇਹ ਵੀ ਮੈਂ ਆਪੇ ਚੀਰ ਲੈਂਦੀ ਜੇ ਧਰਨੀ ਮੈਂ ਹੀ ਤੇ ਹੈ। ਆ ਵੀ ਮੈਨੂੰ ਲੱਗਦਾ ਪ੍ਰੀਤ ਨੇ ਕੱਢ ਕੇ ਖਾਧੀ ਨੇ। ਦੱਸ ਜੇ ਖਾਣੀਆਂ ਸੀ ਤੂੰ ਸਾਰੀਆਂ ਹੀ ਖਾ ਲਾ, ਕਿਉਂ ਮੇਰੇ ਜੋਗਾ ਛੋਲਾ ਰੱਖਿਆ? ਮੇਰੇ ਜੋਗੇ ਛਿੱਤਰਾਂ ਜੋਗੇ ਰੱਖ ਛੱਡਦੀ। ਦੱਸ ਜਾਂ ਮਾਤਾ ਨੂੰ ਦੇ ਦੇ ਥੋੜੀਆਂ ਬਾਅਦ। ਮੈਂ ਕਿੱਥੋਂ ਇਹਨਾਂ ਨੂੰ ਖਾਣਾ? ਮੈਨੂੰ ਲੰਘਦੀਆਂ, ਮੈਨੂੰ ਤਾਂ ਰੋਟੀ ਨਹੀਂ ਲੰਘਦੀ। ਇਹੋ ਜਿਹੀਆਂ ਚੀਜ਼ਾਂ ਮੈਂ ਕਿੱਥੋਂ ਬਣਾ ਬਣਾ ਖਾ ਲੈਣੀਆਂ? ਲੈ ਸਬਜ਼ੀ ਕਰਾਂ, ਜੇ ਤੇਲ ਮੁੱਕ ਜਾਂਦਾ ਚੱਲ ਚਾਹੀਦੀ ਵੀ ਚੰਗੀ ਚੀਜ਼, ਚੀਜ਼ਾਂ ਮੁੱਕਣ ਨਾ ਹੈ। ਹੁਣ ਜੇ ਤੇਲ ਤੂਲ ਪਾਉਂਗੀ, ਚੰਗੇ ਮਸਾਲੇ ਪਾਉਂਗੀ ਤੇ ਫੇਰ ਹੀ ਇਹ ਚੰਗੀ ਬਣੂਗੀ। ਫੇਰ ਕੰਨੇ ਜੋਗੇ ਵੀ ਛੱਡ ਜੇ ਪ੍ਰੀਤ ਦੀ ਸਬਜ਼ੀ ਬਣਾ, ਮੈਂ ਡੰਗਰਾਂ 'ਚ ਸਾਰਾ ਕੰਮ ਕਰ ਦਿਆ ਕਰਾਂ। ਮੇਰੇ ਕੋਲ ਇੱਕ ਸਿਆਪਾ ਦੇ ਨਿਕਲੂ ਚੰਗੀ ਮਾੜੀ ਦਾ। ਅਭੀ ਪਤਾ ਨਹੀਂ ਕਿੰਨੇ ਤੋੜ ਮਾਰ ਦਿੱਤੀ।
ਓ ਹਾਏ, ਕਰਤਾ ਨੁਕਸਾਨ ਹੈ। ਚੱਜ ਨਾਲ ਤੁਰ ਲਿਆ ਕਰੋ ਤੇ ਲੱਤਾਂ ਵੀ ਚੱਜ ਨਾਲ ਮਾਰ ਸਕਦੇ ਤੁਸੀਂ। ਪਲੇਟ ਤੋੜ ਕੇ ਸੁੱਟਤੀ।
ਆਵੇ ਪ੍ਰੀਤ, ਮੈਂ ਕੱਖ ਨਹੀਂ ਤੋੜਿਆ, ਉਹ ਕਿਤੇ ਪਹਿਲਾਂ ਦੀ ਟੁੱਟੀ ਨਾ ਮੇਰੇ ਲੱਗ ਗਈ ਵਿੱਚ ਤੇ।
ਅੱਛਾ, ਹੁਣ ਮੇਰਾ ਨਾਂ ਲਾਓ ਕਿ ਮੈਂ ਤੋੜਤੀ? ਮੇਰਾ ਨਾਂ ਨਾ ਕਿਤੇ ਲਾ ਦੇ, ਐਵੇਂ ਆਪਣੇ ਗੁੰਡੇ ਨਾ ਪਟਾ ਪਏ ਮੰਮੀ ਕੋਲੋਂ।
ਮੈਂ ਪ੍ਰੀਤ ਤੇਰਾ ਨਾਂ ਲਿਆ ਵਾ, ਜਦੋਂ ਮੈਂ ਤੋੜਦੀ ਨਹੀਂ ਵੇਖੋ, ਮੈਂ ਤਾਂ ਭੁਲੇਖੇ ਨਾਲ ਕਰ ਡਿੱਗ ਗਈ, ਟੁੱਟੀ ਤੇ ਕਿਤੇ ਪਹਿਲਾਂ ਸੀ ਕਰ ਦੇਣਾ ਥੋੜੀ ਟੁੱਟ ਜਾਣੀ ਸੀ। ਨਾਲੇ ਪ੍ਰੀਤ, ਆ ਜਿਹੜੇ ਕੰਮ ਕਰਦੀ ਨੀ ਤੂੰ, ਤੂੰ ਮਾਤਾ ਨੂੰ ਕਿਉਂ ਨਾ ਦਿੱਤੀਆਂ, ਕੱਢ ਕੱਢ ਖਾਧੀਆਂ ਤੂੰ।
ਅੱਛਾ, ਹੁਣ ਤੂੰ ਮੇਰੇ ਤੇ ਹੁਕਮ ਚਲਾਏਂਗੀ? ਮੇਰੀ ਮਰਜ਼ੀ, ਜਦੋਂ ਮੈਂ ਮਰਜ਼ੀ ਬਣਾਵਾਂ, ਜਦੋਂ ਮੇਰਾ ਜੀ ਕਰੂ ਜਿਹਨੂੰ ਦਵਾਂ, ਜਿਹਨੂੰ ਨਾ ਦਵਾਂ, ਮੇਰੀ ਮਰਜ਼ੀ।
ਪ੍ਰੀਤ, ਮੈਂ ਹੁਕਮ ਹੁਕਮ ਤੇ ਮੈਂ ਕਰਦਾ ਤੇਰੇ ਤੇ ਮਾਰਦਾ।
ਖਾਊਂਗੀ ਮੈਂ ਬਣਾ ਕੇ।
ਆਵੇ ਤੇਰੇ ਅੱਗੇ ਜੋੜੇ ਹੱਥ ਮੈਂ, ਮਾਤਾ ਤੇ ਅੱਗੇ ਨਹੀਂ ਮੇਰਾ ਖਹਿੜਾ ਛੱਡਦੀ, ਕੱਲ ਦੀਆਂ ਬਾਹਾਂ ਟੁੱਟਣ ਡਈਆਂ ਆ, ਹੁਣ ਫੇਰ ਮਾਤਾ ਮੇਰੇ ਦੁਆਲੇ ਦੇ ਤੇ ਹੋਈ ਆ।
ਅੱਛਾ, ਵੇਖਾਂ ਕਿੰਨੀ ਕੁ ਪੀੜ ਹੁੰਦੀ। ਹਾਏ ਮੈਂ ਹਾਏ ਹਾਏ, ਇੰਨੀ ਪੀੜ ਹੁੰਦੀ, ਹਾਏ ਮੈਂ ਮਰ ਜਾ।
ਨਾ ਪ੍ਰੀਤ, ਦੁਖਦੀ ਮੇਰੀ ਬਾਂਹ।
ਵੇਖੀ ਅੰਦਰੋਂ ਟੁੱਟ ਤੇ ਨਹੀਂ ਗਈ ਕਿਤੇ?
ਪ੍ਰੀਤ ਹਜੇ
ਲਿਆ ਵੇਖਾਂ ਮੈਂ।
ਨਾ ਪ੍ਰੀਤ, ਇੰਨੀ ਜ਼ੋਰ ਨਾਲ ਕਾਹਨੂੰ, ਉਹਨੇ ਤੇ ਮੇਰੇ ਤੋਂ ਲਿਆ ਹੀ ਲਿਆ। ਤੂੰ ਕਿਹੜੇ ਮੈਂ ਤਾਂ ਪਿਛਲੇ ਜਨਮ ਦਾ ਲੇਖਾ ਲੈਣ ਡਈ ਆ? ਤੇਰੀ ਤੇ ਮਿੰਨਤ ਵਾਲੀ ਗੱਲ ਆ।
ਮੈਂ ਕੀ ਕਿਹਾ ਤੈਨੂੰ? ਹੈਂ? ਮੈਂ ਤਾਂ ਇੰਨਾ ਪਿਆਰ ਕਰਦੀ ਤੈਨੂੰ ਹੈ, ਵਾਰੇ ਵਾਰੇ ਜਾਵਾਂ ਕਿਤੇ ਆਪਣੀ ਜਠਾਣੀ ਤੋਂ।
ਤੈਨੂੰ ਆਖਿਆ ਜੇ ਪ੍ਰੀਤ, ਜੇ ਤੂੰ ਕੱਢਦੀ ਜੇ ਖਾ ਲਿਆ ਕਰ, ਜਾਂ ਫਿਰ ਮਾਤਾ ਨੂੰ ਦੇ ਦਿਆ ਕਰ, ਮੇਰੇ ਦੁਆਲੇ ਦੀ ਜਾਂ ਦੱਸ ਦਿਆ ਕਰ।
ਆ ਨਾ ਆ ਰੋਣ ਤੋਂ ਜਾਂ ਮੇਰੇ ਘੜੀ ਨੀ ਤੇਰਾ ਚੱਲਣਾ, ਠੀਕ ਹੈ ਨਾ? ਸਬਜ਼ੀ ਧਰਨੀ ਧਾਰ, ਮੈਨੂੰ ਲੱਗੀ ਭੁੱਖ, ਮੈਂ ਖਾਣੀ ਆ। ਪਾਣੀ ਫੋਕਾ ਜਿਹਾ ਪਾ ਕੇ ਬਰਫ ਸੁੱਟ ਦਿੰਨੀ ਆ। ਆ ਦੋ ਤਿੰਨ ਬੋਤਲਾਂ ਮੰਗਾਈਆਂ ਸ਼ਰਬਤ ਦੀਆਂ, ਕਿਤੇ ਬਣਾ ਲਿਆ ਕਰ। ਸਾਰਾ ਦਿਨ ਨਹਾਉਣ ਤੋਂ ਵੇਹਲ ਨਹੀਂ ਮਿਲਦਾ ਤੈਨੂੰ।
ਵੇਖ ਪ੍ਰੀਤ, ਜੇ ਮੈਂ ਹੁਣ ਬੋਲੀ ਤੇ ਫਿਰ ਤੈਨੂੰ ਮਾੜਾ ਲੱਗਦਾ, ਤੇ ਤੂੰ ਵੀ ਬਣਾ ਲਿਆ ਕਰ, ਨਾਲੇ ਮਾਤਾ ਨੂੰ ਦੇ ਦਿਆ ਕਰ। ਮੈਂ ਤੇ ਸਾਰੀ ਪੰਜੀਰ ਮਾਂਜੀ ਡੰਗਰਾਂ ਦਾ ਵੀ ਛੱਡ ਆਵੇ ਪ੍ਰੀਤ, ਮੰਮੀ ਨੂੰ ਨਾ ਕੁਝ ਵੀ ਦੱਸੀ, ਮੰਮੀ ਤੇ ਅੱਗੇ ਮੇਰਾ ਖਹਿੜਾ ਨਹੀਂ ਛੱਡਦੀ।
ਅੱਛਾ, ਏਦਾਂ ਜਾ ਕੇ ਦੱਸਾਂ ਮੰਮੀ, ਪਟਾਵਾਂ ਤੇਰੀ ਗੁੱਤੜੀ।
ਤੂੰ ਕਿਹੜੇ ਟਾਈਮ ਦਾ ਮੇਰੇ ਕੋਲ ਲੇਖਾ ਲੈਣ ਨਹੀਂ, ਅੱਜ ਜੇ ਮੇਰੇ ਨਾਲ ਕਰਦੀ, ਕੱਲ ਰੱਬ ਪਤਾ ਨਹੀਂ ਕਿਹਦੇ ਤੇ ਆ ਜਾਣਾ ਹੈ।
ਮੂੰਹ ਸੰਭਾਲ ਕੇ ਗੱਲ ਕਰਿਆ ਕਰ, ਠੀਕ ਹੈ ਨਾ? ਮੈਂ ਸੰਭਾਲ ਕੇ ਗੱਲ ਕਰ, ਠੀਕ ਹੈ ਨਾ? ਆ ਮੂੰਹ ਮੇਰੇ ਤੋਂ ਤੜਾ ਨਾ ਲੈਂਦੀ, ਮਾਰ ਕੇ ਮੁੱਕੀ ਦੰਦ ਸਾਰੇ ਬਾਹਰ ਕੱਢ ਦੂੰ। ਗੱਲ ਕਰਨ ਲੱਗੀ ਵੇਂਦੀ ਨੀ ਤੂੰ ਰੱਬ ਆ ਨਾ, ਤੂੰ ਅਗਲਾ ਬੰਦਾ ਸੋਚਿਆ ਹੋਇਆ ਮੇਰਾ ਕੀ ਬਣਨਾ ਤੇ ਕੀ ਨਹੀਂ ਬਣਨਾ ਮੇਰੇ ਫਿਊਚਰ 'ਚ।
ਅਮਨ ਹੁਣ ਤੇ ਵੀ ਨਹੀਂ ਗੱਲ ਕਰਨ ਦਿੰਦੀ, ਇਹਨੂੰ ਪਤਾ ਵਾ ਮਾਤਾ ਨੇ ਤੇ ਮੈਨੂੰ ਆਖਣਾ, ਇਹਦੀ ਤੇ ਆਪੇ ਚੜਾਈ ਮੱਚ ਗਈ। ਮਾਤਾ ਨੇ ਪਾਪਾ ਮੈਨੂੰ ਆਖਣਾ, ਮੈਂ ਤੇ ਕਿਸੇ ਨੂੰ ਕਹਿਣ ਜੋਗੀ ਨਹੀਂ ਗੀ। ਅਮਨ ਪਰ ਕਾ ਕਰਾਂਗੀ, ਮੱਖੀਆਂ ਦਾ ਘਰ ਆ, ਇਹਨੂੰ ਵੀ ਸੁੱਟ ਆਵਾਂ ਥੋੜਾ ਜਿਹਾ। ਪਿੱਛੇ ਵੀ ਫੋਨ ਨਹੀਂ ਲਾਉਣ ਜੋਗੀ, ਕੀ ਕਰਦੇ ਜੀ ਕਰਦਾ ਆਪਣੇ ਪਿੱਛੇ ਫੋਨ ਲਾਵਾਂ, ਫੇਰ ਆਨੀ ਉੱਥੇ ਕਿਹੜੇ ਜੋਗ ਲਾਵਾਂ, ਕਿਹੜੇ ਮੂੰਹ ਨਾਲ ਲਾਵਾਂ। ਭਰਜਾਈ ਤੇ ਮੇਰੀ ਅੱਗੇ ਨਹੀਂ ਜੀਣ ਦਿੰਦੀ ਉਹਨਾਂ ਨੂੰ ਹੈਂ। ਉਹ ਤੇ ਆਪ ਪਤਾ ਨਹੀਂ ਕਿਵੇਂ ਬੁੱਢੇ ਬਾਰੇ ਜ਼ਿੰਦਗੀ ਕੱਟਣ ਦਾ ਹੈ, ਉਹਨਾਂ ਨੂੰ ਲਾ ਕੇ ਕੀ ਕਰੂੰਗੀ। ਹੁਣ ਮਨਾ ਤੇਰੇ ਕਰਮਾਂ ਦਾ, ਜਿੰਨਾ ਚਿਰ ਝੱਲੀਆਂ ਜਾਂਦੀਆਂ ਤੂੰ ਇਹਨਾਂ ਦੀਆਂ ਝੱਲ, ਕਿਤੇ ਤੇ ਰੱਬ ਬਾੜੂਗਾ ਹੀ, ਕਿਤੇ ਤੇ ਸੁੱਖ ਆਊਗਾ ਹੀ, ਆਪੇ ਨਿਆਣੇ ਵੱਡੇ ਹੋ ਜਾਣਗੇ।
ਐਦਾਂ ਤੁਰਦੀ ਆ, ਲੱਤਾਂ ਨੂੰ ਜ਼ੋਰ ਨਹੀਂ ਪਿਆ ਗਾ। ਸੁਣ ਲਿਆ ਨਾ ਮੇਰੀ ਗੱਲ? ਕਰ ਰਹੀ ਰਸੋਈ 'ਚ ਸਾਰਾ ਕੰਮ?
ਨਹੀਂ ਮੰਮੀ, ਮੈਂ ਛਿੱਲਾਂ ਸੁੱਟਣ ਚੱਲੀ, ਮੈਂ ਤਾਂ ਕਰਨਾ ਵਾ।
ਸਾਰਾ ਕੰਮ ਕਰਕੇ ਰਸੋਈ ਐ ਟੱਲੀ ਕਰਕੇ ਸਾਫ਼ ਕਰਕੇ ਤੇ ਪੱਠੇ ਵੱਢ ਕੇ ਲਿਆ। ਉਹ ਗਏ ਬਾਹਰ ਕੰਮ ਕਰਨ, ਖਾਲੀ ਖੁਲੀ ਗੋਡਣ ਦਾ ਏ।
ਠੀਕ ਆ ਮੰਮੀ, ਮੈਂ ਕਰ ਲੈਂਦੀ।
ਛੇਤੀ ਚੱਲ ਜਾਣੇ, ਮੈਂ ਤੇਰੇ ਗਿੱਟਿਆਂ ਤੇ ਮਾਰਨਾ ਹੀ ਪਿੱਛੋਂ। ਗਿੱਟਿਆਂ ਤੇਰੇ ਤੇ ਮੈਂ ਮਾਰ ਦੇਣੀ, ਮੈਂ ਤੈਨੂੰ ਦੱਸਾਂ। ਹੁਣ ਵੇਖਿਆ ਗਈ।
ਮੈਂ ਤੇ ਕਦੀ ਕਿਸੇ ਚੀਜ਼ ਦਾ ਨਹੀਂ ਬੁਰਾ ਸੋਚਿਆ, ਭਾਵੇਂ ਜਿੱਦਾਂ ਵੀ ਬੇਜ਼ਮਾਨੀ, ਪਰ ਪਤਾ ਨਹੀਂ ਕਿਹੜੇ ਯੁੱਗ ਦਾ ਮੇਰੇ ਤੋਂ ਲੇਖਾ ਲੈ ਲਿਆ ਰੱਬ ਨੇ। ਲੈ ਤੁਸੀਂ ਖਾ ਲਓ। ਹੈਂ, ਮੈਂ ਤੇ ਕਦੀ ਇਹਨਾਂ ਨੂੰ ਉਹ ਵੀ ਭੁੱਖਿਆ ਨਹੀਂ ਰਹਿਣ ਦਿੱਤਾ, ਕਿਸੇ ਨੂੰ ਪਾਣੀ ਧਾਣੀ ਘਰੋਂ ਨਹੀਂ ਰਹਿਣ ਦਿੱਤਾ। ਹਾਏ ਇਹਨਾਂ ਦੇ ਪੁੰਨ ਲੱਗ ਜਾਂਦਾ। ਇੰਨੀ ਕਿੱਥੋਂ ਲੇਖ ਮਾੜੇ ਰੱਬਾ ਮੇਰੇ ਲੇਖੇ 'ਚ ਬਹਿ ਕੇ ਲਿਖੇ ਹੀ ਤੂੰ। ਹੈਂ, ਢਿੱਡ ਨਾ ਮਾਰੇ। ਫਿਰ ਇੱਥੇ ਵੀ ਆ ਕੇ ਥੋੜਾ ਬਹੁਤਾ ਗਈ, ਮੈਨੂੰ ਲੱਗਦਾ ਇਹਨਾਂ ਥੱਲੇ ਗੋਹਾ ਹੋ ਗਿਆ ਵਾ। ਹੱਥ ਮਾਰ ਦਿਆਂ ਮੈਂ, ਖਾਲੀ ਹੱਥ ਨੂੰ ਸਬਜ਼ੀ ਬਣਾ ਲਵਾਂ। ਅੱਜ ਤੇ ਨਿਆਣੇ ਨਹੀਂ ਖਹਿੜਾ ਛੱਡਦੇ, ਤੇ ਕਹਿਣ ਵੀ ਤੋੜ ਦੇਣਾ ਇਹਨੇ। ਇੰਨਾ ਨਹੀਂ ਕਿਤੇ ਨੌ ਸੱਸਾਂ ਦੀਆਂ ਵੀ ਲਾਗੋਂ ਕਰ ਲਈ, ਉਹਦੇ ਚ ਵੀ ਜਾਨ ਵਾ ਹੈ। ਕਰਨ ਦੀ ਥਾਂ ਬਜਾਏ ਚਲ ਚੁੱਪ ਕਰਕੇ ਬੰਦਾ ਬੈਠਾ ਰਹਿੰਦਾ, ਕੰਮ ਦੀ ਕਿਹੜੀ ਗੱਲ, ਮੈਂ ਸਾਰਾ ਕਰ ਲਊ, ਪਿੱਛੇ ਵੀ ਕਰਦੀ ਰਹੀ।
ਆ ਤੇਰੇ ਮਰ ਜਾ, ਉਦੋਂ ਦੀਆਂ ਛਿੱਲਾਂ ਹੀ ਸੁੱਟੀ ਜਾਂਦੀ ਤੂੰ। ਇੱਥੇ ਕੀ ਕਰਦੀ ਟੂਟੀ ਨਾ ਕਿਹੜੀਆਂ ਉੱਥੇ ਕੀ ਕਰਦੀ ਹੈ ਦੱਸ ਪਹਿਲਾਂ ਮੈਨੂੰ। ਹੈ ਕਿਹੜੇ ਵੇਲੇ ਛਿੱਲਾਂ ਸੁੱਟਣ ਗਈ? ਨਾਲੇ ਦਿੱਤਾ ਹੀ ਮਾਂ ਨੂੰ ਜੁੱਤਰਿਆਂ ਦਾ ਪੰਜਾਹ ਕਿ ਨਹੀਂ ਦਿੱਤਾ ਹੀ ਹੈ? ਕਾ ਚੌਵੀ ਘੰਟੇ ਫੋਨ ਤੇ ਉਹਦੇ ਨਾਲ ਲੱਗੀ ਰਹਿੰਦੀ ਹੁੰਦੀ ਕਿ ਦੇ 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 ਕੋਈ ਚਾਰ ਜੁੱਲੀਆਂ ਮੈਨੂੰ। ਕਿਤੇ ਹਿੱਕ ਤੇ ਧਰ ਕੇ ਲੈ ਕੇ ਜਾਣਾ ਉਹਨੇ, ਇੱਥੇ ਹੀ ਰਹਿ ਜਾਣਾ ਸਾਰਾ ਕੁਛ।
ਆਖਿਆ ਮੰਮੀ, ਆਖ ਗੱਲ ਨਹੀਂ ਹੋਈ, ਮੈਂ ਆਖੂੰਗੀ ਮੈਂ ਆਖ
ਆ ਤੂੰ ਕਿੱਥੋਂ ਆਖਣਾ? ਤੂੰ ਨਹੀਂ ਆਖਣਾ। ਚੱਲ ਚੱਲ, ਉਹਨੇ ਨਾਲ ਫੋਨ ਜਾ ਕੇ ਕੰਮ ਕਰ ਕੋਈ, ਨਾਲੇ ਪੱਠੇ ਵੱਢ ਕੇ ਲਿਆ ਛੇਤੀ। ਕਿਤੇ ਨਾ ਕਿਤੇ ਜੁੱਲੀ ਨਾ ਬਿਸਤਰਾ, ਨਾ ਕੋਈ ਕੁਛ ਕਹਿੰਦੀ ਨਾ ਕਰਦੀ ਐ। ਚੌਵੀ ਘੰਟੇ ਬਸ ਏਦਾਂ ਹੀ ਬਸ ਰੌਲਾ, ਕੰਮ ਨਾ ਕੰਮ ਚੋਰ ਵੀ ਕਿਤੇ ਨਾਲ ਹੀ ਆ। ਉਹ ਤੇ ਕਹਿ ਦੇ ਦੋ ਜੁੱਲੀਆਂ ਦੇ ਸਾੜ ਦੇਣ, ਕਿਤੇ ਹਿੱਕ ਤੇ ਧਰ ਕੇ ਲੈ ਕੇ ਜਾਣਾ। ਉਦਾਂ ਤੇ ਬੜਾ ਵਾ ਬੜਾ ਬੜਾ ਕਰਦੀ ਰਹਿੰਦੀ ਐ।
ਲੈ ਛੇਤੀ ਕਰ ਲਾ ਛੇਤੀ, ਪੱਠੇ ਕਿਹੜੇ ਵੇਲੇ ਵੱਢ ਕੇ ਲਿਆਉਣੇ, ਅੱਧੀ ਰਾਤ ਹੋ ਗਈ ਆ, ਹੁਣ ਇੱਥੇ ਹੀ ਡਈ ਹੋਈ ਆ।
ਆਹ ਛੇਤੀ ਮੰਮੀ, ਬਸ ਆਹ ਥੋੜਾ ਜਿਹਾ ਰਹਿ ਗਿਆ,
ਹਜੇ ਲੰਗਰ ਵੀ ਲਾਉਣ ਵਾਲਾ, ਰੋਟੀਆਂ ਵੀ, ਉਦੋਂ ਕਿਤੇ ਮੈਨੂੰ ਗੋਡੇ ਗੋਡੇ ਮੈਨੂੰ ਭੁੱਖ ਲੱਗੀ ਆ। ਚੱਲ ਫੜ ਦਾਤਰ ਤੇ ਚੱਲ ਪੱਠੇ ਵੱਢ ਕੇ ਲਿਆ, ਆਣ ਕੇ ਇਕੱਠਾ ਕਰੀ, ਰੋਟੀਆਂ ਰੋਟੀਆਂ ਲਾਉਣ ਵਾਲੀਆਂ ਜੇ, ਛੇਤੀ ਕਰ।
ਲਾ ਦਿੰਦੀ। ਉਹ ਮੰਮੀ, ਉਹ ਕੱਟੀਆਂ ਥੱਲੇ ਆ ਗਿਆ ਵਾ।
ਕੋਈ ਨੀ, ਛੇਤੀ ਕਰ, ਛੇਤੀ ਕਰ, ਛੇਤੀ।
ਪੱਠੇ ਤੇ ਹੈਗੇ ਹੀ ਮੰਮੀ, ਉਹ ਤਾਂ ਪਾਉਣ ਵਾਸਤੇ ਸਵੇਰੇ ਵੱਢੇ ਜਾਂਦੇ, ਹਨੇਰਾ ਹੋ ਜਾਣਾ ਬਾਕੀ।
ਤੈਨੂੰ ਮੈਂ ਜਦੋਂ ਕਿਹਾ ਨਾ ਕਰੀ ਵੱਢਣੇ ਤੇ ਚੱਲ ਤੁਰਦੀ ਬਣ, ਮੈਂ ਗਿੱਟਿਆਂ ਨੂੰ ਤੇ ਇਹੋ ਆਹ ਮਾਂਜੇ ਹੀ ਮਾਰਨੇ ਤੇ ਤੇਰੇ ਇਹੋ ਜੁੱਤੀਆਂ ਵਾਲਾ ਘਰ। ਚੱਲ ਪੱਠੇ ਵੱਢ ਕੇ ਲਿਆ। ਜੀ ਇੱਕ ਅੱਧੀ ਰਾਤ ਹੋ ਗਈ ਜੀ, ਪੱਠਾ ਜੱਠਾ ਵੱਢਣ ਵਾਲਾ, ਸੌ ਕੰਮ ਕਰਨ ਵਾਲਾ, ਲੰਗਰ ਹਜੇ ਪਕਾਉਣ ਵਾਲਾ, ਕਿਤੇ ਭੁੱਖ ਲੱਗੀ ਲੋਕਾਂ ਨੇ ਸਾਰਿਆਂ ਨੇ ਰੋਟੀਆਂ ਲਾ ਲਈਆਂ, ਸਾਡੇ ਘਰੇ ਜੇ ਕੋਈ ਨਾਥ ਹੀ ਨਹੀਂ ਹੈਗਾ।
ਚਲੋ ਕਿੰਨੇ ਮਾਂ ਮੈਂ ਦੱਸ, ਮਾਤਾ ਵਾਲੀ ਵੀ ਹੱਦ ਹੋ ਗਈ ਆ। ਇੱਕ ਤੇ ਮੇਰੇ ਅੰਦਰ ਬਾਹਾਂ ਦੁਖਣ ਦਈਆਂ, ਚੱਲ ਬੰਦੇ ਨੇ ਕੰਮ ਤੇ ਕਰਾਉਣਾ ਕਰਾਉਣਾ ਵਾ, ਕਿਤੇ ਪਿਆਰ ਨਾਲ ਆਖ ਲੈਂਦਾ ਵਾ। ਕੀ ਇਹਨੇ ਮੇਰੇ ਤੋਂ ਵੈਰ ਲੈਣਾ? ਕੰਮ ਮੈਂ ਕਰ ਲੂੰਗੀ, ਫਿਰ ਕਿਹੜੀ ਗੱਲ ਆ, ਕੰਮ ਦੀ ਕਿਹੜੀ ਗੱਲ ਆ। ਆਮ ਧੂਏ ਕਰੇ ਤੇ ਨਾ ਮਾਰਦੀ ਮਾਤਾ ਉੱਤੋਂ, ਬੰਦਾ ਮਾਰੇ ਨਾ। ਹੈਂ, ਕੰਮ ਮੈਨੂੰ ਉਹ ਪਿਆਰ ਨਾਲ ਕਹੀ ਜਾਵੇ, ਮੈਂ ਤੈਨੂੰ ਸਾਰਾ ਹੀ ਕਰ ਲਾਂ। ਰਹਿਣ ਤੇ ਪਿਆਰ ਨਾਲ ਸਹੀ, ਨਿੱਕੀ ਨਿੱਕੀ ਗੱਲੋਂ ਨਾ ਆ ਦੱਸ ਲੱਕੜਾਂ ਦੀਆਂ ਵੱਢੀਆਂ ਜਾਂਦੀਆਂ। ਮੈਂ ਨੀ ਇਹਦੇ ਨਾਲ ਵੀ ਕੀ ਗੱਲ ਕਰਨੀ, ਕਦੀ ਤੇ ਜੀ ਕਰਦਾ ਮੈਂ ਇਹਦੇ ਨਾਲ ਗੱਲ ਕਰਾਂ ਅੱਜ। ਮਾਤਾ ਏਦਾਂ ਮੇਰੇ ਤੋਂ ਸਾਰਾ ਕੰਮ ਕਰਾਉਂਦੀ, ਪਰ ਕੀ ਲੈਣਾ, ਇਹ ਵੀ ਕੀ ਤਾਂ ਮਾਤਾ ਵੱਲ ਦਾ ਹੀ ਨਹੀਂ ਹੈ। ਹੈਂ, ਅੱਗੇ ਇਹਦੇ ਕੋਲ ਮਾਤਾ ਕੋ ਖਾਂਦੀ ਛਿੱਤਰ, ਬਾਅਦ 'ਚ ਇਹਦੇ ਕੋ ਵੀ ਖਾਊਂਗੀ। ਇੱਕ ਬੰਨੇ ਡਰਦੀ ਨਹੀਂ ਆ। ਜੇ ਮਾਂ ਪੁੱਤ ਇੱਕੇ ਪਾਸੇ ਹੋਵੇ ਫਿਰ ਕਿੱਥੇ ਜਾਊਂਗੀ, ਜੇ ਇਹਨਾਂ ਮੈਨੂੰ ਘਰੋਂ ਹੀ ਕੱਢਤਾ ਤੇ। ਐਂ ਕਰਦੀ ਹਾਂ, ਚੁੱਪ ਹੀ ਕੀਤੀ ਰਹਿੰਦੀ ਹਾਂ। ਹੈਂ ਤੇ ਮਨਾ ਚੁੱਪ ਕੀਤੀ ਰਹਿ, ਐਵੇਂ ਕੀ ਫਾਇਦਾ ਵਾ ਇਹਨਾਂ ਦਾ, ਕੀ ਲੈਣਾ। ਹੁਣ ਤੇ ਮਾੜਾ ਚੰਗਾ ਆਪਦੇ ਘਰ ਬੈਠੀ ਆ, ਘਰੋਂ ਕੱਢ ਦੇਣਗੇ ਰਲ ਕੇ, ਉਹ ਕਿੱਥੇ ਜਾਵੇਂਗੀ। ਐਂ ਸੋਚਿਆ ਸੀ ਪ੍ਰੀਤ ਚੱਲ ਮੇਰੇ ਵੱਲ ਦੀ ਗੱਲ ਕਰੂਗੀ, ਤੇ ਸੱਸਾਂ ਤੇ ਏਦਾਂ ਕਰਦੀਆਂ ਹੀ ਕਰਦੀਆਂ ਹੁੰਦੀਆਂ ਵਾ। ਦਰਾਣੀ ਜਠਾਣੀ ਲੋਕੀ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ, ਪਰ ਇਹਦਾ ਵੀ ਇਹ ਰੱਬ ਭੁੱਲਿਆ ਇਹਨੂੰ ਵੀ, ਇਹ ਵੀ ਕਿਤੇ ਸੁਣਦੀ ਨਹੀਂ ਵੀ ਚੱਲ ਸੱਸ ਹੀ ਇੰਨੀ ਅੱਤਿਆਚਾਰ ਕਰਦੀ ਆ, ਪਰ ਕੀ ਪੈਸੇ ਦੀ ਜੈ ਜੈਕਾਰ ਹੁੰਦੀ ਆ। ਉਹ ਪੈਸੇ ਵਾਲੀ ਆਈ ਆ। ਹੈਂ, ਮੰਮੀ ਨੂੰ ਵੀ ਉਹੀ ਦਿਖਦੀ ਆ ਵੀ ਉਹਦਾ ਜ਼ਿਆਦਾ ਆ ਗਿਆ। ਨਹੀਂ ਦੇਣ ਜੋਗੇ ਪਹਿਲਾਂ ਦੱਸ ਦਿੰਦੇ, ਹੂੰ, ਅਸੀਂ ਨਾ ਕਰਦੇ ਉੱਥੇ, ਸਾਨੂੰ ਕੀ ਪਤਾ ਸੀ ਹੁਣ ਏਡੇ ਏਡੇ ਟਾਂਡੇ। ਬਸ ਇਹ ਨਹੀਂ ਸੋਚਣਾ ਰੋਟੀਆਂ ਲਾ ਲਈਏ। ਅੱਜ ਤਾਂ ਬੰਦੇ ਪੱਠੇ ਪੱਕੇ ਪੱਕੇ ਜੇ ਥੋੜੇ ਜਿਹੇ ਵੱਢੇ ਆ, ਥੱਬੀ ਕੁ ਕਿੱਦਾਂ ਚੁੱਕ ਕੇ ਖੜੂੰਗੀ। ਇਹਨਾਂ ਇਹ ਨਹੀਂ ਆਖਣਾ ਤੋ ਨੇਰੀ ਦਾ ਰੋਗ।
ਹਾਂ ਹਾਏ ਨੀ ਹਜੇ ਆਹ ਪੱਠੇ ਵੱਢੇ ਨੀ, ਕਿਹੜੇ ਵੇਲੇ ਦੇ ਨੀ, ਮਹਿੰਦੀ ਨੀ ਤੇਰੇ ਹੱਥਾਂ ਨੂੰ ਲੱਗੀ ਹੈ। ਮੈਂ ਤੇ ਆਖਿਆ ਪੱਠੇ ਵੱਢ ਲਿਆਉਣੇ, ਹਜੇ ਲੰਗਰ ਪਕਾਉਣਾ, ਲੰਗਰ ਜੀਤ ਕਰਦਾ ਆਹ ਦਾਤਰੀ ਲੈ ਕੇ ਨਾ ਤੇ ਇਹਦੇ ਨਾਲ ਹੀ ਮਾਰਦਾ ਤੈਨੂੰ ਮੈਂ ਦੱਸਾਂ, ਇਹਦੇ ਨਾਲ ਤੇਰਾ ਗਮ ਵੜਦਾ ਗਾਲ ਤੇ ਤੇਰਾ ਕੰਮ ਨਿਬੇੜਦਾ। ਜੇ ਮੇਰਾ ਵੱਸ ਚੱਲੇ ਨਾ, ਰਾਤੋਂ ਦਿਨ ਨਾ ਚੜਨ ਵਾਲਾ ਤੈਨੂੰ ਮੈਂ ਮਾਰਦਾ ਵਾ ਤੈਨੂੰ ਮੈਂ।
ਮੰਮੀ ਵੱਢਣ ਤੇ ਦਈ ਆ, ਉਹ ਲੱਕੜਾਂ ਵਰਗੇ ਪੱਠੇ
ਛੇਤੀ ਵੱਢ ਪੱਠੇ, ਛੇਤੀ ਕਰ ਛੇਤੀ, ਮੈਨੂੰ ਗੱਲਾਂ ਨੀ ਮੈਂ ਸੁਣਨੀਆਂ, ਰੋਟੀਆਂ ਪਕਾਉਣੀਆਂ ਜੇ ਘਰੇ।
ਵੱਢੇ ਨਹੀਂ ਜਾਣਦੇ।
ਮੈਂ ਚੱਲੀ ਘਰੇ, ਮਿੰਟੋ ਮਿੰਟ ਆ ਜਾ।
ਆਪੇ ਚੁੱਕ ਕੇ ਆਪੇ ਲੈ ਜਾਣਗੇ।
ਆ ਨਾ ਨਾ, ਤੂੰ ਲਿਆਉਣੇ ਚੁੱਕ ਕੇ, ਉਹ ਕਿਆ ਲੈ ਕੇ ਜਾਣਗੇ? ਛੇਤੀ ਲੈ ਆ ਥੱਬਾ ਪੱਠਿਆਂ ਦਾ।
ਮੰਮੀ ਤੇ ਚੁਕਾ ਤੇ ਦੋ, ਮੇਰੇ ਤੋਂ ਕੱਲੀ ਤੋਂ।
ਮੇਰੇ ਕੋਲ ਨੀ ਚੁੱਕਿਆ ਜਾਂਦਾ, ਮੈਂ ਚੱਲੀ ਘਰ, ਮੈਨੂੰ ਭੁੱਖ ਬੜੀ ਲੱਗੀ ਹੈ।
ਇਹਨਾਂ ਨੂੰ ਐਵੇਂ ਗੱਲਾਂ ਕਰਦਿਆਂ ਨੂੰ ਭੁੱਖ ਲੱਗ ਜਾਂਦੀ, ਮੈਨੂੰ ਤੇ ਜਿਹੜਾ ਸਾਰੀ ਸਾਰਾ ਦਿਨ ਕੰਮ ਕਰਦੀ ਤਾਂ ਵੀ ਨਹੀਂ ਭੁੱਖ ਲੱਗਦੀ।